ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਠੀਕ ਠਾਕ? ਹੋਰ ਸੁਣਾਓ ਜੀ, ਕਿਵੇਂ ਆ? ਨਿਬੜਿਆ ਕੰਮ ਕਾਰ ਜੀ ਤੂੜੀ ਦਾ? ਸਾਡੇ ਤਾਂ ਜੀ ਨਿਬੜ ਗਿਆ ਸਾਰਿਆਂ ਦੇ ਇੱਧਰ ਤਕਰੀਬਨ, ਬਸ ਵਿਹਲੇ ਪਏ ਆ ਖੱਤੇ ਹੁਣ। ਬਸ ਕਈਆਂ ਘਰਾਂ ਦੇ ਹੁਣ ਜਿਵੇਂ ਉਹ ਸਾਹਮਣੇ ਲਾਂਗਾ ਖੜਾ ਜੀ, ਉਹ ਬਣਾਈ ਨਹੀਂ ਕਿਸੇ ਨੇ, ਇਹਨਾਂ ਨੇ ਬਣਾਈ ਆ, ਕਿਸੇ ਨੇ ਬਣਾਈ ਨਹੀਂ ਤੂੜੀ। ਤੇ ਇੱਧਰ ਸੋਨੀ ਵੀਰੇ ਵਾਲਾ ਲਾਂਗਾ ਵੀ ਅੱਧਾ ਕੁ ਉਵੇਂ ਖੜਾ ਵਾ, ਇਹਨੇ ਵੀ ਨਹੀਂ ਬਣਾਈ ਗੀ। ਇੱਧਰ ਆਪਣੇ ਇਹ ਤਾਂ ਬਣਾ ਲਈ ਸੀਗੀ, ਉਹ ਪਰੇ ਸੋਨੀ ਵੀਰੇ ਦੇ ਪੰਚਾਇਤ ਵਾਲੀ ਪੈਲੀ ਦੀ, ਉਹਦਾ ਵੀ ਲਾਂਗਾ ਖੜਾ ਵਾ, ਉਹਨੇ ਵੀ ਬਣਾਉਣੀ ਨਹੀਂ ਗੀ। ਇੱਧਰ ਆ ਆਪਣੇ ਝਮਟਾਂ ਦੇ ਬੰਦੇ ਦੀ ਪੈਲੀ ਆ, ਰਾਊਵਾਲ ਦਾ ਬੰਦਾ ਕਰਦਾ, ਇਹਦੇ ਵੀ ਲਾਂਗਾ ਹੀ ਖੜਾ ਵਾ। ਤੇ ਉਹ ਸਾਹਮਣੇ ਆਪਣੀ ਮੱਕੀ ਖੜੀ ਆ ਵੀਰੇ। ਤੇ ਇੱਧਰ ਆ ਆਪਣੀ ਮੱਕੀ ਆ, ਮੱਕੀ ਨੂੰ ਪਾਣੀ ਚੱਲਦਾ ਸੀਗਾ, ਹੁਣ ਮੋਟਰ ਬੰਦ ਕਰਨ ਆਇਆ ਵੀਰੇ। ਆਪਾਂ ਫਾਲਤੂ ਪਾਣੀ ਨਹੀਂ ਪਾਉਂਦੇ ਖੱਤੇ ਦੇ ਵਿੱਚ, ਆਪਾਂ ਭਰ ਗਿਆ ਬੰਦ ਕਰਤੀ। ਕਈ ਲੋਕਾਂ ਦੀ ਆਦਤ ਆ, ਮੋਟਰ ਚੱਲੀ ਜਾਣ ਦੋ ਵੀ ਫੁੱਲ ਰੱਖ ਦਿੰਦੇ ਉੱਤੋਂ ਤੱਕ, ਤੇ ਇਹਦਾ ਕਰਕੇ ਆਪਾਂ ਨਹੀਂ ਚਲਾਉਂਦੇ ਵੀਰੇ, ਆਪਾਂ ਤਾਂ ਬਸ ਰੱਖਦੇ ਆਂ ਜੀ। ਤੇ ਵੀਰੇ ਸੱਚ ਮੈਂ ਤੁਹਾਨੂੰ ਦੱਸਣਾ ਸੀ, ਆਪਣੇ ਆ ਮੋਟਰ ਤੇ ਨਾ ਬੰਦਾ ਕੋਈ ਆਇਆ, ਜਿੰਦਾ ਭੰਨਿਆ, ਜਿੰਦਾ ਭੰਨ ਕੇ ਚੀਜ਼ ਕੋਈ ਵੀ ਨਹੀਂ ਚੱਕੀ ਵਿੱਚੋਂ, ਕਹੀ ਚੱਕ ਕੇ ਲੈ ਕੱਲੀ, ਕੱਲੀ ਕਹੀ ਚੱਕ ਕੇ ਲੈ ਗਿਆ ਇੱਥੋਂ ਬਸ। ਕਹੀ ਸੀਗੀ ਵਧੀਆ ਉਹ, ਤੇ ਕਹੀ ਚੱਕ ਕੇ ਲੈ ਗਿਆ ਜਿੰਦਾ ਭੰਨ ਕੇ। ਤੇ ਬੰਦੇ ਦਾ ਸਾਨੂੰ ਪਤਾ ਨਹੀਂ ਲੱਗਿਆ ਕੌਣ ਸੀ ਕੌਣ ਨਹੀਂ ਸੀਗਾ। ਆਇਆ ਬੰਦਾ ਦੁਪਹਿਰੇ ਦੁਪੂਰੇ ਦੇ ਕੰਮ ਆਏ ਵੀਰੇ। ਹੁਣ ਤੈਨੂੰ ਪਤਾ ਹੀ ਖੇਤ ਦੇ ਵਿੱਚ ਆਪਾਂ ਆਉਂਦੇ ਨਹੀਂਗੇ, ਅੱਜ ਮੱਕੀ ਨੂੰ ਪਾਣੀ ਪੂਣੀ ਦੇਖਣ ਨੂੰ ਘੱਟ ਵੱਧ ਹੀ ਆਉਂਦੇ ਆ, ਤੇ ਇਹਦਾ ਕਰਕੇ ਬੰਦਾ ਨਜਾਇਜ਼ ਕੋਈ ਫਾਇਦਾ ਚੱਕ ਗਿਆ ਵੀ, ਇਹਦਾ ਕੋਈ ਨਜਾਇਜ਼ ਫਾਇਦਾ ਚੱਕ ਗਿਆ ਜੀ, ਵੀ ਗੇੜਾ ਗੂੜਾ ਮਾਰਦੇ ਨਹੀਂ ਗੇ ਹੁਣ, ਤਾਂ ਕਰਕੇ ਵੀ ਕਹੀ ਕੱਲੀ ਚੱਕ ਕੇ ਲੈ ਗਏ ਜੀ। ਤੇ ਬਸ ਹੁਣ ਤਾਂ ਪਨੀਰੀਆਂ ਦਾ ਵੀ ਟਾਈਮ ਆ ਗਿਆ ਜੀ, ਅੱਜ 7 ਤਰੀਕ ਹੋ ਗਈ, ਅੱਜ 7 ਹੀ ਆ ਮੈਨੂੰ ਲੱਗਦਾ ਜੀ, 7 ਹੋ ਗਈ ਅੱਜ। 9 ਤਰੀਕ ਨੂੰ ਪਨੀਰੀਆਂ ਬੀਜਣੀਆਂ ਆਪਣੇ ਵੀ, ਬਸ ਲੱਗੇ ਹੋਏ ਤਿਆਰੀ ਕਰਨ, ਪਨੀਰੀ ਪਨੂਰੀ ਬੀਜੀਏ। ਤੇ ਆਹ ਜੀ ਆਪਣੀ ਮੱਕੀ ਆ, ਮੱਕੀ ਬਹੁਤ ਸੋਹਣੀ ਆ। ਤੇ ਆਪਣੇ ਇੱਥੇ ਮਖਿਆਲ ਵਾਲੇ ਡੱਬੇ ਪਏ ਆ ਨਹਿਰ ਦੇ ਉੱਤੇ। ਆਹ ਮੱਖੀਆਂ ਦੇਖੋ ਤੁਸੀਂ, ਉਹ ਸਾਹਮਣੇ ਕਿਵੇਂ ਬੈਠੀਆਂ ਨੇ ਦੇਖੋ। ਇੱਧਰ ਵੀ ਉਹ ਚਲੇ ਦੇ ਕੋਲੇ ਕਿਵੇਂ ਦਾਲੇ ਹੋਈਆਂ ਹੋਈਆਂ। ਤੇ ਆਹ ਕੰਮ ਆ ਜੀ, ਲੋਕਾਂ ਦਾ ਵੀ ਸਰਿਆ ਪਿਆ ਜੀ, ਬਸ ਜਿੰਦੇ ਜੁੰਦੇ ਭੰਨ ਕੇ ਦੱਸ ਕਹੀ ਚੱਕ ਕੇ ਲੈ ਗਿਆ ਜੀ ਅੰਦਰੋਂ। ਹਾਂ, ਇੱਥੇ ਸਾਡਾ ਬੰਦਾ ਨੱਕਾ ਲਾਉਣ ਆਇਆ, ਉਹਨੂੰ ਕਹੀ ਨਾ ਮਿਲੇ ਵਿਚਾਰੇ ਨੂੰ, ਹਾਰ ਕੇ ਉੱਧਰਲੀ ਮੋਟਰ ਤੇ ਜਾ ਕੇ ਚੱਕ ਕੇ ਲੈ ਕੇ ਆਇਆ। ਮੌਸਮ ਵੀ ਗੜਬੜ ਜੀ ਕਰਦਾ ਫਿਰਦਾ ਜੀ। ਆਏ ਸੀਗੇ ਖੇਤ ਹੁਣ ਤੇ ਮੋਟਰ ਭਈਆ ਕਹਿੰਦਾ, ਛੋਟੂ ਕਹਿੰਦਾ ਬੰਦ ਕਰਕੇ ਆਉਣੀ ਆ। ਮੈਂ ਕਿਹਾ ਚੱਲ ਚੱਲੇ ਆਉਂਦੇ ਆ।
ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਸਾਰਿਆਂ ਦਾ, ਠੀਕ ਠਾਕ? ਚਲੋ ਮਿਲਦੇ ਆ ਜੀ ਉੱਧਰਲੀ ਮੋਟਰ ਤੇ ਜਾ ਕੇ, ਦਿਖਾਉਂਦੇ ਆ ਤੁਹਾਨੂੰ ਆਪਣੀ ਮੱਕੀ ਕਿਵੇਂ ਆ ਜੀ। ਆਹ ਦੇਖੋ ਜੀ, ਅੰਬ ਨੂੰ ਅੰਬ ਇੰਨੇ ਲੱਗੇ ਹੋਏ ਨਾ, ਬਹੁਤ ਜ਼ਿਆਦੇ। ਦੇਖੋ ਫਲ ਪਿਆ ਆ, ਭਰਿਆ ਪਿਆ, ਪਰ ਹਵਾ ਨੇ ਕੰਮ ਖਰਾਬ ਕਰਤਾ ਜੀ। ਕਿੰਨੇ ਅੰਬੀਆਂ ਥੱਲੇ ਡਿੱਗ ਪਈਆਂ, ਦੇਖੋ। ਬਹੁਤ ਫਲ ਪਿਆ ਸੀਗਾ ਜੀ ਅੰਬ ਨੂੰ ਐਤਕੀ, ਬਹੁਤ। ਅੱਗੇ ਨੂੰ ਵੱਧ ਫਲ ਪਿਆ ਸੀਗਾ, ਹਵਾ ਨੇ ਸਾਰਾ ਕੰਮ ਖਰਾਬ ਕਰਤਾ ਜੀ। ਕਿੰਨਾ ਅੰਬੀ ਥੱਲੇ ਡਿੱਗ ਪਈ, ਦੇਖੋ ਕਿੰਨਾ ਫਲ ਪਿਆ ਹੋਇਆ। ਗੁੱਛੇ ਹੀ ਲੌਂਕਦੇ ਸੀਗੇ ਜੀ ਐਤਕੀ ਤਾਂ। ਆਹ ਦੇਖੋ ਗੁੱਛੇ, ਆਹ ਦੇ ਲੱਗੇ, ਆਹ ਦੇ ਲੱਗੇ, ਐਂ ਗੁੱਛੇ ਲੌਂਕਦੇ ਸੀਗੇ ਤੇ ਹਵਾ ਦੇ ਨਾਲ ਡਿੱਗੀ ਜਾਂਦਾ ਜੀ ਥੱਲੇ। ਆਹ ਆਪਣੀ ਮੱਕੀ ਹੈ ਜੀ, ਇੱਧਰਲੀ ਮੋਟਰ ਵਾਲੀ। ਦੇਖੋ ਅੰਬ, ਕਿੰਨਾ ਅੰਬ ਥੱਲੇ ਡਿੱਗੀ ਜਾਂਦਾ ਜੀ, ਵੇਸਟ ਹੋਈ ਜਾਂਦਾ ਸਾਰਾ। ਪਟਕ ਪਟਕ ਡਿੱਗਦੇ ਅੰਬੀ ਦਾ। ਇਹ ਆਪਣੀ ਅਮਰੂਦ ਆ ਜੀ। ਅੰਗੂਰਾਂ ਦੇ ਗੁੱਛੇ ਦਿਖਾਈਏ ਜੀ, ਅੰਗੂਰਾਂ ਦੇ। ਆਹ ਦੇ ਅੰਗੂਰ ਵੀ ਲੱਗੇ ਜੀ, ਆਹ ਦੇ ਅੰਗੂਰਾਂ ਦੇ ਗੁੱਛੇ ਵੀ ਆਹ ਨਿੱਕੇ ਨਿੱਕੇ ਬਹੁਤ ਵਿੱਚ ਭਰੇ ਪਏ ਆ। ਦੇਖੋ, ਬਹੁਤ ਅੰਗੂਰ ਲੱਗਿਆ ਹੋਇਆ। ਆਹ ਦੇਖੋ, ਆਹ ਦੇਖੋ, ਬਹੁਤ ਅੰਗੂਰ ਲੱਗਿਆ ਹੋਇਆ ਜੀ। ਦੇਖੋ, ਇੱਕ ਥੋੜ੍ਹੀ ਜਿਹੀ ਕੇਅਰ ਘੱਟ ਹੋਈ ਹੈ ਜੀ ਇਹਦੀ। ਤੇ ਉਹ ਪਰੇ ਵੀ ਆ, ਥੱਲੇ ਵੀ ਆ, ਉਹ ਦੇ। ਵਧੀਆ ਯਾਨੀ ਕਿ ਜੀ ਅੰਗੂਰ ਬਹੁਤ ਲੱਗਦਾ ਇਹਨੂੰ। ਤੇ ਬਾਕੀ ਮੌਸਮ ਫੇਰ ਖਰਾਬ ਹੋ ਗਿਆ। ਪਰਮਾਤਮਾ ਤੰਦਰੁਸਤੀ ਬਖਸ਼ੇ ਜੀ। ਮੀਂਹ ਪਾਉਣਾ ਮੀਂਹ ਪਾ ਦੇਵੇ, ਪਰ ਆਹ ਹਨੇਰੀ ਖਾਨੇ ਤੋਂ ਬਚਾ ਰਵੇ, ਮੱਕੀਆਂ ਦਾ ਡਰ ਲੱਗਦਾ। ਸਾਡੇ ਤਾਂ ਅੰਬ ਹੀ ਸਾਰੇ ਖਰਾਬ ਹੋ ਗਏ ਜੀ। ਐਤਕੀ ਸਾਰੇ ਸਾਲਾਂ ਨਾਲੋਂ ਵੱਧ ਫਲ ਪਿਆ ਸੀ ਅੰਬਾਂ ਨੂੰ। ਤੇ ਚਲੋ ਚੱਲਦੇ ਆ ਜੀ ਘਰ ਨੂੰ। ਚੱਲੀਏ ਛੋਟੂ। ਆ ਜਾਂਦੇ, ਸੰਨੀ ਪੈ ਜਾਂਦੀ ਸੀ ਪਸ਼ੂਆਂ ਨੂੰ। ਅੱਜ ਮਸ਼ੀਨ ਦਾ ਗੇਅਰ ਵੀ ਆ ਜਾਣਾ ਵਾ ਤੇ ਫੇਰ ਸੈਟਿੰਗ ਕਰਦੇ ਆ ਗੇਅਰ ਦੀ ਅੱਜ। ਮੱਕੀ ਆਪਣੀ।
ਠੀਕ ਆ। ਆਹ ਹੈਗੀ ਆ ਸੋਹਣੀ ਜਿਹੀ। ਇਹ ਆਪਾਂ ਤੋਂ 4-5 ਦਿਨ ਪਹਿਲਾਂ ਦੀ ਲੱਗੀ ਹੋਈ ਹੈ ਜੀ ਮੱਕੀ। ਆਹ ਚਾਰ ਕੁ ਦਿਨਾਂ ਦਾ ਫਰਕ ਆ। ਮੈਂ ਉਦਣ ਹੀ ਬੀਜਦਾ ਸੀਗਾ, ਮੈਂ ਉਦਣ ਲੈਵਲ ਕਰਦਾ ਸੀਗਾ ਇੱਥੇ, ਵਾਹ ਕੇ ਲੈਵਲ ਕਰਨ ਲੱਗਿਆ ਜਦੋਂ ਸੋਨੀ ਵੀਰਾ ਬੀਜਦਾ ਸੀਗਾ। ਹਾਂ, ਚੱਲਦੀ ਵਾਹ ਜੀ ਵਾਲੇ। ਚਲੋ ਠੀਕ ਆ ਜੀ, ਫਿਰ ਮਿਲਦੇ ਆ। ਹਾਂਜੀ, ਆ ਗਏ ਸੀਗੇ ਜੀ ਆਪਣੇ ਇੱਧਰ ਪਿੰਡ ਵਾਲੇ ਖੇਤ। ਆਹ ਸੀ ਇੱਥੇ ਆਲੂਆਂ ਦਾ ਆਪਣਾ, ਆਲੂਆਂ ਨੂੰ ਧੜਾਂ ਲਾਈਆਂ ਹੋਈਆਂ, ਵੜ ਲਾਇਆ ਹੋਇਆ ਸੀਗਾ ਆਲੂਆਂ ਦਾ ਧੜਾਂ। ਇੰਨਾ ਕੁ ਥਾਂ ਸੀਗਾ ਜੀ, ਉਹ 'ਚ ਪੱਠੇ ਬੀਜਤੇ ਸੀਗੇ। ਤੇ ਇੱਥੇ ਮੱਕੀ ਨੂੰ ਪਾਣੀ ਚੱਲਦਾ ਜੀ। ਬਾਬੇ ਦੀ ਕਿਰਪਾ ਨਾਲ ਮੱਕੀ ਵੀ ਵਧੀਆ ਵਾ। ਤੇ ਲੋਕ ਕਰੀ ਜਾਂਦੇ ਆ ਤਿਆਰੀ, ਪੈਲੀਆਂ ਬਣਾ ਕੇ ਰੱਖ ਲਈਆਂ ਪਨੀਰੀਆਂ ਪਨੂਰੀਆਂ ਬੀਜਣ ਨੂੰ। ਤਵੀਆਂ ਵਾਹ ਵੂਹ ਕੇ ਛੱਡਤੀਆਂ। ਆਹ ਇੱਧਰ ਹੀ ਪੱਠੇ ਬੀਜਤੇ ਸੀਗੇ, ਬਰਸੀਨ ਇੱਥੇ ਘਾਹ, ਮਿੰਨੀ ਘਾਹ ਜਿਹਾ ਬੀਜਿਆ ਸੀਗਾ ਜੀ, ਹੋਇਆ ਹੀ ਨਹੀਂ, ਇਕੱਲਾ ਹੀ ਹੋਇਆ ਜਦੋਂ ਫਿਰ ਵਾਹ ਕੇ ਆਹ ਬੀਜਤੇ। ਪੱਠੇ ਵੀ ਪਾਣੀ ਮੰਗਦੇ ਹੁਣ। ਹੁਣ ਮੱਕੀ ਨੂੰ ਭਰ ਕੇ ਫਿਰ ਲਾਉਂਦੇ ਆ। ਬਾਜਰਾ ਬੀਜ ਕੇ ਸੀਗਾ ਜੀ। ਗੱਲ ਥੋੜੀ ਜਿਹੀ ਵੱਧ ਸੀਗੀ ਨਾ। ਹੋ ਗਿਆ ਨੀ ਹਰਾ ਹਜੇ। ਕੱਢੀ ਸੀਗੀ ਫੋੜ ਜੀ, ਉਹ ਵੀ ਟੁੱਟ ਗਈ। ਹੋ ਜਾਣਾ ਹਰਾ। ਆਹ ਦੇ। ਕਰੀ ਜਾਂਦਾ ਫੋੜ ਜੀ। ਹੋ ਜੂ ਹਰਾ। ਆਹ ਮੱਕੀ ਆ ਜੀ, ਰੈਂਕੋ ਵੀ। ਮੱਕੀ ਆ ਸਾਰੀ। ਮੌਸਮ ਹੋ ਗਿਆ ਗੜਬੜ ਚ। ਲਾਈਟ ਕੱਟ ਲਈ, ਇਹ ਕੱਟ ਲਈ, ਉੱਧਰ ਵੀ ਚੱਲੀ ਜਾਂਦੀ ਸੀਗੀ। ਇੱਥੇ ਹੁਣ ਸੂਰਜ ਵਾਲੀ ਚੱਲਦੀ ਸੀਗੀ ਮੋਟਰ, ਉਹ ਕਹਿੰਦਾ ਛੋਟੂ ਕਹਿੰਦਾ ਪਾਣੀ ਦੇਖਣਾ, ਭਰ ਗਿਆ ਸੀ ਯਾਰ, ਇਹ ਵੀ ਇੱਕ ਪਾੜਾ ਨਹੀਂ ਛੱਡਿਆ ਸੀ, ਭਰ ਗਿਆ ਸੀਗਾ। ਤੇ ਉਹ ਫਿਰ ਉੱਥੇ ਉਤਰ ਗਏ ਸੜਕ ਤੋਂ, ਕਹਿੰਦਾ ਇੱਧਰ ਦੇਖ ਕੇ ਆਇਆ ਮੈਂ। ਜਾਮਣ ਨੂੰ ਵੀ ਫਲ ਬਹੁਤ ਲੱਗਿਆ ਜੀ ਐਤਕੀ। ਜਾਮਣ ਵੀ ਆਪਣੀ ਭਰੀ ਗਈ ਪਈ ਆ। ਇਹ ਜਾਮਣ ਬਹੁਤ ਵਧੀਆ ਲੱਗਦੀ ਹੈ, ਪੂਰੀ ਮੋਟੀ ਜਾਮਣ, ਗੁੱਦਾ ਵਿੱਚ ਬਹੁਤ ਹੁੰਦੀ ਹੈ ਜੀ ਗੁੱਦਾ। ਦੇਖੋ, ਜਾਮਣ ਨੂੰ ਵੀ ਫਲ ਬਹੁਤ ਆਈ ਹੈ ਐਤਕੀ। ਚਲੋ ਠੀਕ ਆ ਜੀ, ਫਿਰ ਮਿਲਦੇ ਆ।